ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਦੇ ਰਾਜਨੀਤੀ ਵਿੱਚ ਵੀ ਸਰਗਰਮ ਵਿਸ਼ਵਦੀਪ ਸਿੰਘ ਫਾਜ਼ਲਕਾ ਦੀ ਭੈਣ ਵੱਲੋਂ ਪਿਛਲੇ ਦਿਨੀ ਲਾਈਵ ਹੋ ਕੇ ਵਿਸ਼ਵਦੀਪ ਨੂੰ ਲੈ ਕੇ ਇੱਕ ਵੀਡੀਓ ਪਾਈ ਗਈ ਸੀ ਜਿਸ ਵਿੱਚ ਉਸ ਨੇ ਦੱਸਿਆ ਸੀ ਕਿ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਮਸਲੇ ਨੂੰ ਲੈ ਕੇ ਵਿਸ਼ਵਦੀਪ ਨੂੰ ਪਿੰਡ ਦਾ ਹੀ ਆਮਾਦੀਪਾਟੀ ਦੇ ਕੁਝ ਆਗੂਆਂ ਦੀ ਸ਼ੈਤਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਜਿਸ ਨੂੰ ਹੁਣ ਜੇਲ੍ਹ ਭੇਜ ਦਿੱਤਾ ਗਿਆ ਹੈ ਜਿਸ ਖਿਲਾਫ ਪਰਿਵਾਰ ਅਤੇ ਇਲਾਕੇ ਦੇ ਲੋਕਾਂ ਵਿੱਚ ਭਾਰੀ ਰੋਸ ਹੈ ਪਰਿਵਾਰ ਵੱਲੋਂ ਇਸ ਮਸਲੇ ਨੂੰ ਲੈ ਕੇ ਇੱਕ ਆਡੀਓ ਵੀ ਸਾਂਝੀ ਕੀਤੀ ਗਈ ਹੈ ਹਰਪ੍ਰੀਤ ਸੈਕਟਰੀ ਦੀ ਪੰਚਾਇਤੀ ਪਲਾਟਾਂ ਦੀ ਜ਼ਮੀਨ ਦੀ ਬੋਲੀ ਦੀ ਆ ਰਿਪੋਰਟਿੰਗ ਸੁਣ ਗਿਓ ਸਾਰੇ ਜਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਆ ਸੱਚ ਤੇ ਝੂਠ ਸੁਣ ਕੇ ਵੇਖਿਓ ਸੱਚ ਕੀ ਆ ਤੇ ਝੂਠ ਕੀ ਆ ਵੀ ਵਿਸ਼ਵਦੀਪ ਨਾਲ ੱੱੱਕਾ ਜਿਹੜਾ ਪਰਸੋਂ ਹੋਇਆ ਉਹ ੱੱੱਕਾ ਹੋਇਆ ਸੈਕਟਰੀ ਨੇ ਬਹੁਤ ਜ਼ਿਆਦਾ ੱੱੱਕਾ ਇਹ ਕੀਤਾ ਇਹਨੂੰ ਐਸੇ ਵੀ ਮੈਨੂੰ ਲੈਣ ਦੇਨ ਮਿਲ ਜਾਊਗਾ ਇਹਨੇ ਆਪਦੇ ਪੈਸਾ ਪਿੱਛੇ ਇਹਨੇ ਬੁਰਕੀ ਪਿੱਛੇ ਇਹ ਕੰਮ ਕੀਤਾ ਵੀ ਮੈਨੂੰ ਪੈਸੇ ਮਿਲਣਗੇ ਇਹਨੇ ਵਿਸ਼ੂਬਦੀਪ ਨਾਲ ਧੱਕਾ ਕਰਾਇਆ ਇਹਨੇ ਵਿਸ਼ੂਬਦੀਪ ਨਾਲ ਹਰ ਥਾਂ ਤੇ ਇਸ ਚੀਜ਼ ਤੇ ਧੱਕਾ ਕੀਤਾ ਇਹਦਾ ਫਰਜ ਮੰਨਦਾ ਸੀ ਵੀ ਬੋਲੀ ਪੰਚਾਇਤੀ ਜਗ੍ਹਾ ਤੇ ਹੋਵੇ ਇਹਨੇ ਪੰਚਾਇਤੀ ਜਗ੍ਹਾ ਤੇ ਬੋਲੀ ਹੋਣ ਦੀ ਬਜਾਏ ਉਲਟਾ ਮੇਰੇ ਪੁੱਤ ਨੂੰ ਭੇਚਲ ਕੇ ਸੱਦਿਆ ਤੇ ਇਹਨਾਂ ਨੇ ਕੁੱਟਮਾਰ ਕੀਤੀ ਹਰਪ੍ਰੀਤ ਸੈਕਟਰੀ ਜੀ ਆ ਸਾਰੇ ਭਿੰਟਪਰਾਵਾਂ ਨੂੰ ਬੇਨਤੀ ਆ ਸਚਾਈ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਅਤਿ ਵਧੀਆ ਜਨਾਬ ਤੁਸੀਂ ਸੁਣਾਓ ਬਹੁਤ ਸ਼ੁਕਰ ਹੈ ਚੌਨ ਚੌਨ ਦਫ਼ਤਰੋਂ ਫੋਨ ਆ ਜਾਂਦਾ ਬੂਥਾਂ ਦੀ ਰਿਪੋਰਟ ਲੈ ਰਹੇ ਸੀ ਨਹੀਂ ਬੂਥਾਂ ਦੀ ਰਿਪੋਰਟ ਤੁਸੀਂ ਬਾਅਦ ਚ ਦੇਆ ਜੇ ਪਹਿਲਾਂ ਉਹਨਾਂ ਤੁਸੀਂ ਐ ਕਰੋ ਮਹਾਰਾਜ ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਥੇ ਬੀੜੀ ਦਫ਼ਤਰ ਹੰਗਾਮਾ ਹੋਵੇ ਹਾਂਜੀ ਹਾਂਜੀ ਤੇ ਜਿਹੜੀ ਤੁਸੀਂ ਆ ਜਿਹੜੀ ਐ ਇੱਕੋ ਆਪਣੀ ਪੰਚਾਇਤ ਜ਼ਮੀਨ ਦੀ ਬੋਲੀ ਹੋਈ ਆ ਇਹਨੂੰ ਪੈਸੇ ਨਹੀਂ ਦੇ ਕੀਤਾ ਜੀ ਕੌਣ ਕਹਿੰਦਾ ਜੀ ਜ਼ਮੀਨ ਦੀ ਬੋਲੀ ਕੌਣ ਕਰਦਾ ਯਾਰ ਤੁਸੀਂ ਸਾਨੂੰ ਛਰੇ ਆਮ ਤੁਸੀਂ ਇਹ ਕਈਆਂ ਨਹੀਂ ਹੋਈ ਅਸੀਂ ਜ਼ਮੀਨ ਦੇ ਆਦੀ ਬੋਲੀਆਂ ਤੇ ਰੋਕ ਆ ਯਾਰ ਕੌਣ ਕਹਿੰਦਾ ਬੋਲੀਆਂ ਤੇ ਰੋਕ ਆ ਕੌਣ ਕਰੀ ਸਰਕਾਰ ਆ ਤੁਹਾਨੂੰ ਇੱਥੇ ਵਿਖਾ ਦਿੰਦੇ ਆ ਮੇਰੇ ਕੋਲ ਰਿਕਾਰਡਿੰਗਾਂ ਪੀਆਂ ਬੰਦਿਆਂ ਦੀਆਂ ਫੋਨ 'ਚ ਹੋਈਆਂ ਉਹ ਯਾਰ ਮੇਰੀ ਗੱਲ ਪ੍ਰਬੰਧ ਮੇਰੀ ਗੱਲ ਸੁਣੋ 1 ਮਿੰਟ ਛੱਡੋ ਤੁਸੀਂ ਗੱਲ ਤੁਸੀਂ ਪ੍ਰਬੰਧਕ ਆ ਨਾ ਆਪਣੇ ਪਿੰਡ ਵਾਲਾ ਉਹਦੇ ਨਾਲ ਕਰ ਲਓ ਗੱਲ ਪ੍ਰਬੰਧਕ ਕੌਣ ਪ੍ਰਬੰਧਕ ਦਾ ਨੰਬਰ ਦਿਓ ਰਜਿੰਦਰ ਹੈ ਨਹੀਂ ਮੇਰੇ ਕੋਲ ਨਵਾਂ ਆਇਆ ਜੀ ਉਹ ਡਾਕਟਰੋਂ ਲੈ ਲਿਓ ਜਾ ਕੇ ਨਿਕਲੋ ਉਹਨੂੰ ਪੁੱਛ ਕੇ ਵੇ ਲੋ ਕੋਈ ਬੋਲੀ ਨਹੀਂ ਹੋਈ ਜਿਹੜੇ ਪਿੰਡਾਂ ਦੀਆਂ ਉਹੀਆਂ ਦੋ ਤਿੰਨਾਂ ਪਿੰਡਾਂ ਦੇ ਆਪਣੇ ਅਰਨੀਆਂ ਦੇ ਬਲਾਕ ਕੀ ਸਾਰੇ ਤੇ ਅੱਛਾ ਤੇ ਇਹ ਮਾਹੂਆਂ ਨੇ ਬੋਲੀਆਂ ਤੇ ਬੋਲੀਆਂ ਤੇ ਰੋਕ ਲੱਗ ਗਈ ਸੀ ਨਾ ਚੌਂਕ ਕਮਿਸ਼ਨਰ ਨੂੰ ਚਲੋ ਫਿਰ ਐ ਕਰੋ ਜਿਹੜੇ ਬੰਦੇ ਵਾਹੀ ਜਾਂਦੇ ਰੋਕੋ ਉਹਨਾਂ ਚਾਰ ਤਰੀਕ ਤੋਂ ਬਾਅਦ ਦੀ ਬੋਲੀ ਰੱਖੋ ਕੋਈ ਹਾਂਜੀ ਹਾਂਜੀ ਹਾਂ ਹਾਂ ਕਹੋ ਉਹਨਾਂ ਨੂੰ ਸ਼ਾਮਲਾ ਚੰਦਰ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕ ਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯਰ ਲੋਕਲ ਲੰਡਨ ਏਰੀਆ he has more than five years experience in the same line he used to work with reputed companies agencies as well local builders with brothers his professional by plumbing electrician masonry work carpentry for more information please contact him at www.checktrade.com id number 921760 Shamra Chander call center. Call him on this number: zero seven four triple eight four double one six one. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ